ਜੀ ਸਬਡਿਵੀਜ਼ਨ ਇੰਡਸਟਰੀਅਲ ਏਰੀਆ ਬੀ ਦੇ ਪੁਲਿਸ ਸਟੇਸ਼ਨ ਡਿਵੀਜ਼ਨ 6 ਨੂੰ ਬਹੁਤ ਵੱਡੀ ਸਫਲਤਾ ਹਾਸਿਲ ਹੋਈ ਜਦੋਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਸਨੇਚਿੰਗਸ ਲੁੱਟਖੋਹਾਂ ਕਰਨ ਵਾਲੇ ਤਿੰਨ ਪ੍ਰਾਈਮ ਦੋਸ਼ੀਆਂ ਨੂੰ ਪੁਲਿਸ ਨੇ ਬੜੀ ਸਫਲਤਾਪੂਰਵਕ ਹਿਊਮਨ ਇੰਟੈਲੀਜੈਂਸ ਦੀ ਹੈਲਪ ਦੇ ਨਾਲ ਗ੍ਰਫਤਾਰ ਕਰਿਆ ਇਹ ਜਿਹੜੀ ਇਨਾਂ ਦੀ ਜੋ ਡਿਟੇਲਸ ਨੇ ਉਸ ਪ੍ਰਕਾਰ ਨੇ ਜਸਵੰਤ ਸਿੰਘ ਉਰਫ ਜੱਸਾ son of ਸ਼ਿੰਗਾਰਾ ਸਿੰਘ ਇਹ ਰਹਿਣ ਵਾਲਾ ਹੈਗਾ ਜਸਪਾਲ ਵਾਂਗਰ ਦਾ ਇਹ ਹੁਣ ਲੋਹਾਰ ਨਗਰ ਰਹਿੰਦਾ ਹੈ ਤੇ ਦੂਸਰਾ ਬੱਬੂ ਮਹਿਤਾ son of ਲੇਟ ਅਸ਼ਵਨੀ ਕੁਮਾਰ ਗਲੀ ਨੰਬਰ 1 ਗੁਰਬਚਨ ਨਗਰ ਪੁਲਿਸ ਸਟੇਸ਼ਨ ਡਾਬਾ ਤੀਸਰਾ ਹੈਗਾ ਸਾਹਿਲ ਕੁਮਾਰ son of ਸਾਹਿਲ Yadav ਗਲੀ ਨੰਬਰ 3 ਗੁਰਬਚਨ ਨਗਰ ਇਹ ਜਿਹੜੇ ਤਿੰਨ ਅਕਿਊਜ਼ਡ ਹੈਗੇ ਨੇ ਤੇ ਆ ਆਮ ਤੌਰ ਤੇ ਜਿਹੜਾ ਹੁਣ ਜੋ ਹੁਣ ਤੱਕ ਪੁੱਛ ਕੇ ਚਾਈ ਹੈ ਇਹਨਾਂ ਦੇ ਇਹਨਾਂ ਦਾ ਮੋਟਰ ਸੁਪਰਡੈਂਟ ਸੀਗਾ ਵੀ ਰਾਗੀਆਂ ਨੂੰ ਲੁੱਟ ਲੈਣਾ ਦਾਤਰੇ ਨਾਲ ਵਾਰ ਕਰਨਾ ਮੋਟਰਸਾਈਕਲ ਦੇ ਉੱਤੇ ਜੋ ਲੁੱਟਾਖੂਆ ਕਰਕੇ ਉੱਥੋਂ ਮੌਕੇ ਤੋਂ ਭਜਾ ਲੈਣਾ ਬਾਈਕ ਆਪਣੀ ਭਜਾ ਲੈਣਾ ਤੇ ਜੁੜੀ ਜਿਹੜੀ ਵਾਰਦਾਤ ਤੋਂ ਇਹ ਫੜੇ ਗਏ ਨੇ ਉਹ ਵਾਰਦਾਤ ਇਹਨਾਂ ਨੇ ਕੀਤੀ ਸੀ 29 April 2025 ਨੂੰ ਤਕਰੀਬਨ ਸ਼ਾਮ 4:30 ਵਜੇ ਦੋ ਇਹਨਾਂ ਨੇ ਦਵਿੰਦਰ ਚੌਧਰੀ ਨਾਮ ਦੇ ਇੱਕ ਬੰਦੇ ਤੋਂ ਜਿਹਦੇ ਕੋਲੇ 23-24000 ਰੁਪਇਆ ਤਕਰੀਬਨ ਕੈਸ਼ ਸੀਗਾ ਉਹਦੇ ਤੋਂ ਲੁੱਟ ਦੀ ਵਾਰਦਾਤ ਅੰਜਾਮ ਨੂੰ ਅੰਜਾਮ ਦਿੱਤਾ ਤੇ ਤਕਰੀਬਨ 5000 ਰੁਪਇਆ ਉਹ ਖੋਣ ਦੇ ਵਿੱਚ ਉਹ ਤੋਂ ਖੋ ਕੇ ਉੱਥੋਂ ਨਿਕਲ ਗਏ ਇਹ ਦਵਿੰਦਰ ਚੌਧਰੀ ਉਸ ਟਾਈਮ ਤੇ ਵੈਸਟਰਨ ਯੂਨੀਅਨ ਤੋਂ ਆਪਣੇ ਓਨਰ ਦੀ ਐਕਟਿਵਾ ਲੈ ਕੇ ਉੱਥੋਂ ਵਾਪਸ ਆ ਰਿਹਾ ਸੀਗਾ ਪੈਸੇ ਕਢਵਾ ਕੇ ਜਦੋਂ ਵਾਪਸੀ ਤੇ ਉਹਨਾਂ ਲਈ ਵਾਰਦਾਤ ਹੋਈ ਇਹ ਵੱਡੀ ਸਫਲਤਾ ਇਸ ਲਈ ਮੰਨੀ ਜਾਂਦੀ ਹੈ ਕਿਉਂਕਿ ਇਹਨਾਂ ਦੇ ਕੋਲੋਂ ਸੱਤ ਵਾਰਦਾਤਾਂ ਜਿਹੜੀਆਂ ਹੈਗੀਆਂ ਨੇ ਉਹ ਹੁਣ ਤੱਕ ਦੀ ਪੁੱਛਗਿੱਛ ਵਿੱਚ ਸਾਹਮਣੇ ਆਈਆਂ ਨੇ ਜੋ ਮਾਰਚ ਤੇ ਅਪ੍ਰੈਲ ਦੇ ਮਹੀਨੇ ਦੇ ਵਿੱਚ ਇਹਨਾਂ ਨੇ ਇਸ ਤੋਂ ਇਲਾਵਾ ਸੱਤ ਵਾਰਦਾਤਾਂ ਹੋਰ ਕਰੀਆਂ ਨੇ ਜਿਸ ਸੰਬੰਧੀ ਇਹਨਾਂ ਤੋਂ ਇਹਨਾਂ ਨੇ ਪੁੱਛਗਿੱਛ ਦੇ ਵਿੱਚ ਮੰਨੇ ਆ ਕਿਸੇ ਦੇ ਵਿੱਚ 7000 ਰੁਪਏ ਕਿਸੇ ਦੇ ਵਿੱਚ 4000 ਰੁਪਏ ਕਿਸੇ ਦੇ ਵਿੱਚ ਮੋਬਾਈਲ ਕਿਸੇ ਦੇ ਵਿੱਚ ਇਹਨਾਂ ਨੇ ਪਰਸ ਵਗੈਰਾ ਜਿਹੜੇ ਸਨੈਚ ਕੀਤੇ ਹੋਏ ਨੇ ਤੇ ਇਹ ਇਹਨਾਂ ਦੀ ਜਿਹੜੀ ਅਰੈਸਟ ਹੈਗੀ ਆ ਉਹ 6 ਤਰੀਕ ਨੂੰ ਅੱਜ ਸਵੇਰ ਰੇਲਵੇ ਫਾਟਕ ਦੇ ਨੇੜੇ ਚੇਤ ਸਿੰਘ ਨਗਰ ਵਿਖੇ ਇਹਨਾਂ ਦੀ ਅਰੈਸਟ ਪੁਲਿਸ ਸਟੇਸ਼ਨ ਡਿਵੀਜ਼ਨ 6 ਦੀ ਟੀਮ ਵੱਲੋਂ ਕੀਤੀ ਗਈ ਹੈ ਤੇ ਮਾਨਯੋਗ ਸੀਪੀ ਸਾਹਿਬ ਦੀ ਹਦਾਇਤਾਂ ਦੇ ਪਾਲਣਾ ਕਰਦੇ ਹੋਏ ਜੋ ਸਨੇਚਰ ਲੁੱਟਖੋਹਾਂ ਕਰਨ ਵਾਲਿਆਂ ਦੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ ਉਹਨਾਂ ਦੇ ਖਿਲਾਫ ਇੱਕ ਬਹੁਤ ਹੀ ਸਖਤ ਮੁਹਿੰਮ ਚਲਾਈ ਜਾ ਰਹੀ ਹੈ ਜਿਹਦੇ ਤਹਿਤ ਇਹ ਬੰਦੇ ਫੜੇ ਗਏ ਨੇ ਤੇ ਇਹਨਾਂ ਤੋਂ ਮੋਬਾਈਲ ਫੋਨਸ 5 ਸਮਾਰਟਫੋਨਸ ਤੇ ਇੱਕ ਨਾਰਮਲ ਫੋਨ ਬਰਾਮਦ ਕੀਤਾ ਗਿਆ ਇਸ ਤੋਂ ਇਲਾਵਾ ਇਹਨਾਂ ਤੋਂ 4500 ਰੁਪਏ ਕੈਸ਼ ਰਿਕਵਰ ਕੀਤਾ ਗਿਆ ਇੱਕ ਦਾਤ ਲੋਹੇ ਦੀ ਬਰਾਮਦ ਕੀਤੀ ਗਈ ਹੈ ਤੇ ਇਹ ਇਹਨਾਂ ਦੀ ਜਿਹੜੀ ਅਰੈਸਟ ਹੈਗੀ ਹੈ ਉਹ ਕਿੱਥੇ ਗਈ ਹੈ ਅਰੈਸਟ ਕਰਦੇ ਵੇਲੇ ਇਹ ਇਹਨਾਂ ਦੇ ਵਿੱਚੋਂ ਇੱਕ ਦੋਸ਼ੀ ਜਿਹੜਾ ਬੱਬੂ ਮਹਿਤਾ son of late ਅਸ਼ਵਨੀ ਕੁਮਾਰ ਜਿਹਦੀ ਉਮਰ ਤਕਰੀਬਨ 27 ਸਾਲ ਦੀ ਹੈ ਇਹ ਭੱਜਣ ਦੀ ਕੋਸ਼ਿਸ਼ ਇਹਨੇ ਕੀਤੀ ਜਿਹਦੇ ਤੇ ਇਹਦਾ ਉੱਥੇ ਡਿੱਗ ਗਿਆ ਤੇ ਇਹਦੀ ਲੱਤ ਦੇ ਵਿੱਚ ਫ੍ਰੈਕਚਰ ਵੀ ਹੋਇਆ ਹੈ ਇਹ ਇਹਦੇ ਵਿੱਚ ਮਾਨਜੂਬ ਕਮਿਸ਼ਨ ਸਾਹਿਬ ਨੇ ਇਹਨਾਂ ਦੀ ਬੜੀ ਪੁਲਿਸ ਟੀਮ ਨੇ ਜਿਹਨੂੰ ਸਫਲਤਾ ਪ੍ਰਾਪਤ ਹੋਈ ਹੈ ਉਹਨਾਂ ਨੂੰ ਐਪਰੀਸ਼ੀਏਟ ਕਰਦੇ ਹੋਏ ਸਰਟੀਫିକੇਟਸ ਵੀ ਦਿੱਤੇ ਨੇ ਜਿਸ ਵਿੱਚ ਮੈਂ ਵੀ ਉਹਨਾਂ ਨੂੰ ਮਾਰਕਵਾਦ ਦਿੰਦਾ ਹਾਂ ਜੀ ਹਥਿਆਰ ਕਿਹੜਾ ਵਰਤਦਾ ਸੀ ਜਦੋਂ ਤਾਂ ਫੋਨ ਕਰਨ ਲਈ ਹਾਂਜੀ ਹਥਿਆਰ ਕਿਹੜੇ ਵਰਤਦੇ ਸੀ ਇਹਨਾਂ ਦੇ ਕੋਲ ਸੀ ਲੋਹੇ ਦੀ ਦਾਤ ਜਿਹੜਾ ਕਿ ਇਹਨਾਂ ਦੇ ਪਿੱਛੇ ਬੈਠਦਾ ਸੀਗਾ ਸਾਹਿਲ ਕੁਮਾਰ ਇਹ ਲੋਹੀਦੀ ਦਾਤ ਵਰਤਦਾ ਹੁੰਦਾ ਸੀ ਤੇ ਜਿਹੜਾ ਜਸਵੰਤ ਸਿੰਘ ਸੀਗਾ ਉਹ ਬਾਈਕ ਚਲਾਉਂਦਾ ਸੀਗਾ ਬਾਈਕ ਬੇਸਿਕਲੀ ਇਹ ਰਿਕਵਰੀ ਏਜੰਟ ਦਾ ਬੈਂਕ ਦੇ ਵਿੱਚ ਰਿਕਵਰੀ ਏਜੰਟ ਦਾ ਕੰਮ ਕਰਦਾ ਇਹ ਜਿਹੜੀ ਬਾਈਕ ਸੀਗੀ ਇਹ ਵੀ ਰਿਕਵਰੀ ਵਾਲੀ ਉਹਨਾਂ ਦੇ ਬੈਂਕ ਦੇ ਵਿੱਚ ਹੀ ਪਈ ਸੀ ਜਿਹੜੀ ਇਹ ਯੂਜ਼ ਕਰਕੇ ਤਿੰਨੇ ਜਣੇ ਬਾਈਕ ਦੇ ਉੱਤੇ ਆ ਉਹ ਸਨੇਚਿੰਗ ਦੀ ਵਾਰਦਾਤ ਨੂੰ ਅਨਜਾਮ ਦਿੱਤੇ ਸੀ ਇਹ ਨਸ਼ੇ ਦੇ ਆਦੀ ਹੀ ਹੈ ਇਹ ਇਹ ਨਸ਼ੇ ਦੇ ਆਦੀ ਨੇ ਪਰ ਇਹਨਾਂ ਦੇ ਉੱਤੇ ਕੋਈ ਐਨਡੀਪੀਐਸ ਦੀ ਐਫਆਈਆਰ ਰਜਿਸਟਰਡ ਨਹੀਂ ਹੈ ਨਸ਼ਾ ਕੰਜ਼ੂਮ ਕਰਦੇ ਨੇ ਵੇਚਦੇ ਨਹੀਂ ਨੇ ਹੋਰ ਕਿੰਨੇ ਮਕਦਮੇ ਸਰੇ ਇਹਨਾਂ ਦੇ ਦਰਜ ਨੇ ਇਹਨਾਂ ਦੇ ਉੱਤੇ ਪ੍ਰੀਵੀਅਸ ਐਫਆਈਆਰ ਜੋ ਹੁਣ ਤੱਕ ਸਾਹਮਣੇ ਨਹੀਂ ਆਈਆਂ ਲੁਧਿਆਣਾ ਦੇ ਵਿੱਚ ਲੇਕਿਨ ਇਹ ਦੂਸਰੇ ਡਿਸਟ੍ਰਿਕਟਸ ਤੋਂ ਵੀ ਇਨਫੋਰਮੇਸ਼ਨ ਲਈ ਜਾ ਰਹੀ ਹੈ ਇਨਵੈਸਟੀਗੇਸ਼ਨ ਸਰ ਇਹ ਸਾਰੇ ਲੁਧਿਆਣਾ ਦੇ ਹੀ ਰਹਿਣ ਵਾਲੇ ਨੇ ਸਾਰੇ ਹਾਂਜੀ ਇਹ ਰਹਿਣ ਵਾਲੇ ਰਹਿਣ ਵਾਲੇ ਤਿੰਨਾਂ ਦਾ ਜਸਪਾਲ ਬਾਂਗਰ ਦਾ ਸੀਗਾ ਤੇ ਹੁਣ ਮੂਵ ਕਰ ਗਿਆ ਲੋਹਾਰੇ ਨੂੰ ਇੱਕ ਗੁਰਬਚਨ ਨਗਰ ਤੇ ਤੀਸਰਾ ਵੀ ਗੁਰਬਚਨਗਰ ਪੁਲਿਸ ਸਟੇਸ਼ਨ ਦਾ ਇਹਦੀ ਉਮਰ ਕਿੰਨੀ ਕੀ ਹੈ ਇੱਕ 27 ਸਾਲ तकरीबन 27 ਸਾਲ ਤੋਂ ਲੈ ਕੇ 32 ਸਾਲ ਦੇ ਵਿੱਚ ਵਿੱਚ ਹੈ ਇਹਨਾਂ ਕੋਲ ਸਿਰਫ ਰਿਕਵਰੀ ਹੁਣ ਤੱਕ ਕੀ ਕੀਤੀ ਹੈ ਰਿਕਵਰੀ ਦੀ 4500 ਰੁਪਏ ਕਰੰਸੀ ਨੋਟ ਇੱਕ ਲੋਹੇ ਦੀ ਦਾਤ ਇੱਕ ਸਪਲੈਂਡਰ ਕਾਲੇ ਰੰਗ ਦਾ ਜਿਹੜਾ ਕਿ ਇਹ ਰਿਕਵਰੀ ਵਾਲੀ ਬਾਈਕ ਸੀਗੀ ਯੂਜ਼ ਕਰਦੀ ਸੀ ਵਰਦਤਾਂ ਨੂੰ ਅੰਜਾਮ ਦੇਣ ਵਾਸਤੇ 7 ਮੋਬਾਈਲ ਫੋਨ ਵੱਖ-ਵੱਖ ਕੰਪਨੀਆਂ ਦੇ ਤੇ ਇੱਕ ਫੀਚਰ ਫੋਨ ਸਰ ਇਹ ਮੋਬਾਈਲ ਅੱਗੇ ਵੇਚਦੇ ਕਿਤੇ ਤੁਸੀਂ ਮੈਨੂੰ ਦੱਸੋ ਅ ਅਜੇ ਤੱਕ ਇਹਨਾਂ ਨੇ ਮੋਬਾਈਲ ਵੇਚਣ ਵਾਲੇ ਬਾਰੇ ਕੋਈ ਗੱਲ ਨਹੀਂ ਕੀਤੀ ਜਿਹੜੀਆਂ 7 ਵਾਰ ਦਾ ਤਾਂ ਸਾਹਮਣੇ ਹੋਈਆਂ ਨੇ ਉਹ ਸਾਰੇ ਮੋਬਾਈਲ ਇਹਨਾਂ ਦੇ ਕੋਲ ਹੀ ਰਿਕਵਰ ਹੋਏ ਸਰ ਇਹ ਪੜੇ ਵੀ ਕਿਹੜਾ ਅਨਪੜ੍ਹੀ ਹੈ ਬਿਲਕੁਲ ਪਲਸ 2 ਪਾਸ ਨੇ ਸਰ ਜਿਵੇਂ ਕੀ ਤਰੀਕਾ ਸੀ ਇਹ ਰਿਕਵਰੀ ਏਜੰਟ ਦਾ ਕੰਮ ਕਰਦੇ ਸੀਗੇ ਇਹ ਲੋਕਾਂ ਦੀਆਂ ਆਏ ਦਿਨ ਬਾਈਕਾਂ ਖੁੰਦੇ ਨੇ ਰੋਡ ਦੇ ਤੋਂ ਕਿ ਉਹ ਕਿੰਨੂੰ ਵੇਚਦੇ ਨੇ ਕੁਝ ਉਹਦੇ ਵਿੱਚ ਤੱਕੀ ਨਹੀਂ ਬਾਈਕਸ ਨਹੀਂ ਖੁੰਦੇ ਸੀ ਜਿਹੜੀ ਰਿਕਵਰੀ ਵਾਲੀ ਬਾਈਕ ਸੀਗੀ ਉਹ ਤਾਂ ਇਸਤੇਮਾਲ ਕਰਦੇ ਸੀ ਲੋਟਾ ਘੋਣ ਹੋ ਜਾਂਦੇ ਨਾਲ ਠੀਕ ਹੈ ਜੀ ਦਾਰੇ ਕਰ ਸਰ ਮੇਰੇ ਇਲੈਕਟ੍ਰੋਨਿਕ ਮੀਡੀਆ ਦਾ ਤੁਸੀਂ ਦੱਸਦਾ ਜੀ ਕਦੇ ਤੈਨੂੰ ਇੱਕ ਦਿ ਉਹ ਵੀ ਮਿਲ ਜਾਊਗਾ ਦਾਤ ਮਾਰਦੇ ਕਦੇ ਕੋਈ ਨਾ ਕੋਈ ਵੀਡੀਓ ਪੁਰਾਣੀ ਮਿਲੀ ਜਾਂਦੀ ਆ ਸਮਝ ਨਹੀਂ ਆ ਰਹੀ ਕਮੇਡੀਆ ਨਾਮ ਲਾਓ ਜੀ ਫੋਟੋ ਲਾ ਦੇ ਨਾ ਸਰ ਫੋਟੋ ਨਹੀਂ ਹੋਊਗਾ ਕਿੱਦਾਂ ਕਰਾਂਗੇ ਉੱਥੋਂ ਤਾਂ ਪਿੱਛੇ ਫੋਟੋ ਹੋਊਗਾ ਤਾਂ ਫੋਟੋ ਅੱਗੇ ਫੋਟੋ ਲੱਗਦਾ ਕਿਸੇ ਹੱਦ ਤੱਕ ਜਿਹੜੀ ਪਿੱਛੇ ਸਰ ਹਰ ਵਾਰੀ ਇੱਥੇ ਜਵਾਨ ਨੇ ਦੇਖਿਆ ਆ ਸਭ ਨੇ ਕਿੰਨੀ ਵਾਰ ਦੇਖੋ ਜੀ ਜਿਹਨੇ ਕਾਫੀ ਤਸ਼ਵੀਰ ਬਲਮੈ ਜੀ ਕੱਲ੍ਹ ਦੀ ਫੋਟੋ ਆਈ ਜੀ ਫੋਟੋ ਦੇਖੋ ਜੀ ਹਾਂ ਆਹ ਵਾਈਡ ਹੋਵੇਗਾ ਉਹਨੇ ਮੈਂ ਦੱਸਦਾ ਕੱਲੇ ਨੂੰ ਬੜਾ ਇੱਕ ਗੱਲ ਕਰਦਾ ਆਹ ਵਾਈਡ ਹੋਵੇਗਾ ਜੀ Salao, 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 Salao.